ਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ ਵੀਰ ਜੀ। ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰੋ। ਵੀਰ ਜੀ, ਅੱਜ ਤੁਹਾਨੂੰ ਦੋ ਬੱਚੇ ਦਿਖਾਉਣੇ ਆ, ਪਰ ਦੋਵੇਂ ਹੀ ਅੱਤ ਤੋਂ ਅੱਤ ਆ ਵੀਰ ਜੀ। ਦੋਵੇਂ ਹੀ ਖੀਰੇ ਆ, ਮਤਲਬ ਸਵਾ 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 ਸਾਲ ਦੇ ਹੋਣਗੇ ਵੀਰ ਜੀ। ਆਹ ਕੱਟਾ ਜੇ ਪਿਓਰ ਮੋੜਾ ਨਸਲ ਦਾ, ਪਿਓਰ ਮੋੜਾ, ਵੱਡੀ ਮੱਝ ਦਾ, ਚੰਗੀ ਵੱਡੀ ਮੱਝ ਦਾ। ਵੇਖੋ ਵੀਰ ਜੀ ਕੱਟਾ, ਸਿੰਗ ਸੁੰਗ ਵਾਲੀ ਨਿੱਕਾ ਵਾ। ਵੀਰ ਜੀ, ਇਹਦਾ ਮੁੱਲ 30,000 ਰੁਪਈਆ ਜੇ, ਇਹ 'ਚੋਂ ਹਜ਼ਾਰ ਦੋ ਚ ਮਾਣ ਤਾਨ ਹੋ ਜਾਏਗਾ ਇਹ 'ਚੋਂ, ਕੱਟੇ ਚੋਂ। ਵੀਰ ਜੀ, ਇੱਕ ਦਿਖਾਉਂਦੇ ਆ ਸਪੈਸ਼ਲ ਨਾਗੀ ਨੀਲੀ ਦਾ। ਨੀਲੀ ਦੀ ਕੱਟੀ ਆ, ਪਰ ਕਾਹਨੂੰ ਗੱਲਾਂ ਓਪਸ਼ੇ ਹੋਏ। ਵੇਖੋ ਵੀਰ ਜੀ, ਦੋਵੇਂ ਅੱਖਾਂ ਚਿੱਟੀਆਂ ਪੂਰੀਆਂ, ਥਣ ਵੀ ਦੋ ਚਿੱਟੇ। ਕੱਟੀ ਰੱਖਣੀ ਵਾਲੀ ਹੈ ਵੀਰ ਜੀ। ਵੇਖੋ, ਪਿਓਰ ਨੀਲੀ ਜਿਹਨੂੰ ਕਹਿੰਦੇ, ਪਿਓਰ ਨੀਲੀ। ਵੀਰ ਜੀ, ਮੁੱਲ ਇਹਦਾ 25,000 ਆ, 22,000 ਦੀ ਹਾਂ ਨਾ ਹੋਣੀ ਜੇ। ਸ਼ੌਂਕੀ ਬੰਦਾ ਮੇਰਾ ਵੀਰ ਫੋਨ ਲਾਏ, ਟਾਈਮ ਪਾਸ ਵਾਲਾ ਮੇਰਾ ਵੀਰ ਫੋਨ ਨਾ ਲਾਏ, ਕਿ ਜਿਹਨੇ ਸ਼ੌਂਕ ਨਾਲ ਪਾਲਣੇ ਨੇ ਉਹਨੇ ਲੈਣੇ ਨੇ, ਦੂਜੇ ਬੰਦੇ ਨੇ ਲੈਣੇ ਨਹੀਂ ਮੇਰੇ ਵੀਰ ਨੇ। ਵੀਰ ਜੀ, ਦੋਵੇਂ ਨਗ ਬਹੁਤ ਜ਼ਿਆਦਾ ਚੰਗੇ ਨੇ। ਜਿਹੜੇ ਵੀਰ ਨੇ ਲੈਣੇ ਹੋਣਗੇ, ਨੰਬਰ ਸਕਰੀਨ ਤੇ ਚੱਲੂਗਾ, ਫੋਨ ਕਰ ਲਿਓ ਮੇਰਾ ਵੀਰ।